ਸਭ ਤੋਂ ਪਹਿਲਾਂ ਅਸੀਂ ਗੁਰੂ ਘਰ ਖੜ੍ਹੇ ਹਾਂ, ਬਹੁਤ ਪਵਿੱਤਰ ਜਗ੍ਹਾ ਤੇ ਖੜ੍ਹੇ ਹਾਂ। ਫਤਿਹ ਦੀ ਸਾਂਝ ਅੱਜ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਅਸੀਂ ਲੰਬੇ ਸਮੇਂ ਤੋਂ ਪੰਜਾਬ ਦੇ ਪੁਰਾਤਨ ਰੁੱਖਾਂ ਤੇ ਕੰਮ ਕਰਦੇ ਹਾਂ, ਜਿਹੜੇ ਸਾਡੇ ਗੁਰੂ ਘਰ ਰੁੱਖਾਂ ਦੇ ਨਾਂ ਤੇ ਪਿੱਛੇ ਬਣੇ ਹੋਏ ਆ, ਉਹਨਾਂ ਨੂੰ ਅਸੀਂ ਰਿਕਾਰਡ 'ਚ ਲਿਆ ਰਹੇ ਹਾਂ। ਤੇ ਇਹ ਅੱਜ ਅਸੀਂ ਟਾਹਲੀਆਂ ਸਾਹਿਬ ਗੁਰਦੁਆਰਾ ਪਹੁੰਚੇ ਹੋਏ ਹਾਂ, ਨਵਾਂ ਸ਼ਹਿਰ, ਸ਼ਹਿਰ ਦੇ ਵਿੱਚ ਮੌਜੂਦ ਹੈ ਇਹ ਗੁਰੂ ਘਰ, ਤਪ ਸਥਾਨ ਆ ਮਤਲਬ ਇਹ। ਤੇ ਇਸ ਤੋਂ ਪਹਿਲਾਂ ਅਸੀਂ ਦੋ ਗੁਰੂ ਘਰ ਟਾਹਲੀ ਦੇ ਨਾਂ ਪਿੱਛੇ ਅਸੀਂ ਲੱਭੇ ਆ ਜੀ। ਮਤਲਬ ਉਹ ਹੈਗਾ ਸਾਡਾ ਇੱਕ ਪਿੰਡ ਰਾਏਕੋਟ ਕੋਲੇ, ਰਾਏਕੋਟ ਦੇ ਵਿੱਚ ਆ ਮਤਲਬ ਟਾਹਲੀਆਂ ਸਾਹਿਬ ਗੁਰਦੁਆਰਾ, ਉੱਥੇ ਟਾਹਲੀ ਦੀ ਮੁੱਢੀ ਸੰਭਾਲ ਕੇ ਰੱਖੀ ਹੋਈ ਆ। ਉਸ ਸਾਡੇ ਲੁਧਿਆਣੇ ਜ਼ਿਲ੍ਹਾ ਰਤਨ ਪਿੰਡ ਆ, ਉੱਥੇ ਵੀ ਟਾਹਲੀ ਸਾਹਿਬ ਗੁਰਦੁਆਰਾ ਹੈਗਾ। ਇਹ ਦੋ ਗੁਰੂ ਘਰ ਅਸੀਂ ਰਿਕਾਰਡ 'ਚ ਲਿਆਂਦੇ। ਅੱਜ ਅਸੀਂ ਤੀਜਾ ਜਿਹੜਾ ਤਪ ਸਥਾਨ ਆ, ਗੁਰੂ ਘਰ ਹੈਗਾ ਇੱਥੋਂ ਦਾ, ਉਹ ਅਸੀਂ ਰਿਕਾਰਡ 'ਚ ਲਿਆ ਰਹੇ ਹਾਂ। ਤਾਂ ਇਹ ਜਿਹੜਾ ਤਪ ਸਥਾਨ ਹੈਗਾ, ਬਾਬਾ ਸ਼੍ਰੀ ਚੰਦ ਜੀ ਦਾ ਸਥਾਨ ਹੈਗਾ। ਉਹਨਾਂ ਨੇ ਇੱਥੋਂ ਪਤਾ ਲੱਗਿਆ ਵੀ ਉਹਨਾਂ ਨੇ ਜਦੋਂ ਟਾਹਲੀ ਦਾਤਣ ਕੀਤੀ ਤਾਂ ਉੱਥੇ ਟਾਹਲੀ ਗੱਡੀ, ਉੱਥੋਂ ਟਾਹਲੀ ਜਿਹੜੀ ਪੈਦਾ ਹੋਈ। ਇਹ ਟਾਹਲੀ ਉਹ ਆਪਣੀ ਜਿਹੜੀ ਅਸਲੀ ਟਾਹਲੀ ਉਹ ਸੰਸਾਰਕ ਯਾਤਰਾ ਪੂਰੀ ਕਰਨ ਤੋਂ ਬਾਅਦ ਉਹਨਾਂ ਨੇ ਮੁੱਢ ਸੰਭਾਲ ਲਿਆ ਅੰਦਰ। ਤੇ ਇਹ ਜਿਹੜੀਆਂ ਵੰਸ਼ ਅੱਗੇ ਟਾਹਲੀਆਂ ਜਿਹੜੀਆਂ ਅੱਗੇ ਦਿਖ ਰਹੀਆਂ, ਉਹ ਵੰਸ਼ ਅੱਗੇ ਚੱਲਦੇ ਆ ਰਹੇ ਆ। ਸਾਡੇ ਵਿਚਕਾਰ ਜਸਵਿੰਦਰ ਸਿੰਘ ਜੀ ਹੈੱਡ ਗ੍ਰੰਥੀ ਨਾਲ ਆ, ਉਹ ਸਾਨੂੰ ਮਤਲਬ ਇਸ ਟਾਹਲੀ ਸਾਹਿਬ ਗੁਰਦੁਆਰਾ ਦਾ ਇਤਿਹਾਸ ਦੱਸਣਗੇ ਜੀ। ਬਾਬਾ ਜੀ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਇਹ ਗੁਰਦੁਆਰਾ ਬਾਬਾ ਸ੍ਰੀ ਚੰਦ ਦਾ ਤਪ ਸਥਾਨ ਗੜ੍ਹਸ਼ੰਕਰ ਰੋਡ ਤੇ ਹੈ। ਇੱਥੇ ਬਾਬਾ ਸ੍ਰੀ ਚੰਦ ਜੀ 40 ਦਿਨ ਰਹੇ ਸੀ। ਜਾਣ ਵੇਲੇ ਉਹਨਾਂ ਸੰਗਤਾਂ ਨੇ ਬੇਨਤੀ ਕੀਤੀ ਹੈ ਕਿ ਕੋਈ ਸਾਨੂੰ ਨਿਸ਼ਾਨੀ ਦੇ ਜਿਓ, ਤਾਂ ਬਾਬਾ ਸ੍ਰੀ ਚੰਦ ਨੇ ਟਾਹਲੀ ਦੀ ਦਾਤਣ ਕਰਕੇ ਉਹ ਗੱਡਤੀ ਸੀ, ਉਸ ਤੋਂ ਬਿਰਛ ਬਣਿਆ ਹੈ। ਉਸ ਬਿਰਛ ਦੇ ਨਾਂ ਤੇ ਗੁਰਦੁਆਰਾ ਟਾਹਲੀ ਸਾਹਿਬ ਇਸ ਸਥਾਨ ਦਾ ਪਿਆ ਹੈ। ਤੇ ਹੁਣ ਇੱਥੇ ਤਿੰਨ ਬੜੇ ਮੇਲੇ ਮਨਾਏ ਜਾਂਦੇ ਹਨ, ਇੱਕ ਮਾਘੀ ਦਾ ਮੇਲਾ, ਇੱਕ ਭਾਦੋਂ ਸੁਦੀ ਨੌਮੀ ਦਾ ਮੇਲਾ ਤੇ ਇੱਕ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੇਲੇ ਮਨਾਏ ਜਾਂਦੇ ਨੇ। ਤੇ ਸਭ ਸੰਗਤਾਂ ਦੂਰੋਂ ਦੂਰੋਂ ਆ ਕੇ ਇੱਥੇ ਸੁੱਖਣਾ ਸੁੱਖਦੀਆਂ ਨੇ, ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ। ਤੇ ਹੀਰ ਗੋਤ ਨੂੰ ਜਾਂਦੇ ਹੋਏ ਬਾਬਾ ਸ੍ਰੀ ਚੰਦ ਜੀ ਦਫਾ ਦੇ ਗਏ ਸਨ ਕਿ ਜਿਸ ਬੱਚੇ ਦੀਆਂ ਉਲਟੀਆਂ ਟੱਟੀਆਂ ਨਾ ਹਟਦੀਆਂ ਹੋਣ, ਉਹ ਇਹਨਾਂ ਦਾ ਕੋਈ ਵੀ ਆ ਕੇ ਮਲ ਜਾਵੇ ਤੇ ਉਹ ਠੀਕ ਹੋ ਜਾਂਦੇ। ਬਾਹਰ ਹਸਪਤਾਲਾਂ ਵਿੱਚੋਂ ਵੀ ਡਾਕਟਰ ਸਾਹਿਬ ਆਪਣੇ ਬੱਚਿਆਂ ਨੂੰ ਇੱਥੇ ਭੇਜ ਦਿੰਦੇ ਨੇ, ਬੱਚੇ ਰਾਜੀ ਹੋ ਕੇ ਜਾਂਦੇ ਨੇ। ਹੋਰ ਵੀ ਜੋ ਵੀ ਸੁੱਖਣਾ ਸੁੱਖੀ ਜਾਂਦੀ ਹੈ, ਉਹ ਪੂਰੀ ਹੁੰਦੀ ਹੈ। ਇਸ ਤੋਂ ਬਾਅਦ ਬਾਬਾ ਸ੍ਰੀ ਚੰਦ ਜੀ ਦੌਲਤਪੁਰ ਵੀ ਗਏ, ਉੱਥੇ ਵੀ 30 ਦਿਨ ਬਾਬਾ ਸ੍ਰੀ ਚੰਦ ਤਪੱਸਿਆ ਕੀਤੀ, ਉੱਥੇ ਵੀ ਗੁਰਦੁਆਰਾ ਟਾਹਲੀ ਸਾਹਿਬ ਮੌਜੂਦ ਹੈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਕੀ ਇਸ ਤੋਂ ਬਾਅਦ ਜੋ ਇਸ ਵੀਡੀਓ ਨੂੰ ਦੇਖ ਰਿਹਾ, ਤੁਹਾਡੇ ਵੀ ਕਿਸੇ ਇਲਾਕੇ 'ਚ ਟਾਹਲੀ ਨਾਂ ਤੇ ਗੁਰੂ ਘਰ ਬਣਿਆ ਹੋਵੇ ਜਾਂ ਤੁਹਾਡਾ ਪਿੰਡ ਦਾ ਨਾਮ ਟਾਹਲੀ ਦੇ ਨਾਂ ਤੇ ਹੋਵੇ, ਸਾਨੂੰ ਜ਼ਰੂਰ ਸੰਪਰਕ ਕਰੋ ਤੇ ਅਸੀਂ ਤੁਹਾਡੇ ਪਿੰਡ ਆਵਾਂਗੇ ਤਾਂ ਉੱਥੇ ਅਸੀਂ ਉਸ ਨੂੰ ਰਿਕਾਰਡ 'ਚ ਲਿਆਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੋਂ।